ਅਮਰੀਕਾ ਸਰਕਾਰ ਵੱਲੋਂ ਕੱਲ੍ਹ ਰਾਤ ਆਪਣਾ ਤੀਸਰਾ ਜਹਾਜ਼ ਅੰਮ੍ਰਿਤਸਰ ਭੇਜਿਆ ਗਿਆ ਹੈ, ਜਿਸ ਵਿੱਚ ਇੱਕ ਸੌ ਬਾਰਾਂ ਭਾਰਤੀਆਂ ਨੂੰ ਡਿਪੋਰਟ ਕੀਤਾ ਗਿਆ, ਜਿਨ੍ਹਾਂ ਵਿੱਚੋਂ ਗੁਰਦਾਸਪੁਰ ਜ਼ਿਲ੍ਹੇ ਦੇ ਛੇ ਨੌਜਵਾਨ ਸ਼ਾਮਲ ਹਨ। ਗੁਰਦਾਸਪੁਰ ਦੇ ਪਿੰਡ ਨੰਗਲ ਲਮੀਨ ਦਾ ਨੌਜਵਾਨ ਗੁਰਵਿੰਦਰ ਸਿੰਘ ਸ਼ਾਮਲ ਹੈ, ਜੋ ਪੰਜਾਹ ਲੱਖ ਰੁਪਏ ਲਾ ਕੇ ਅਮਰੀਕਾ ਗਿਆ ਸੀ ਅਤੇ ਛੇ ਮਹੀਨੇ ਦੇ ਅੰਦਰ ਅੰਦਰ ਉਸ ਨੂੰ ਡਿਪੋਰਟ ਕਰ ਦਿੱਤਾ ਗਿਆ। ਹਾਲਾਂਕਿ ਇੱਥੇ ਪਹੁੰਚੇ ਤਿੰਨ ਨੌਜਵਾਨਾਂ ਦੇ ਪਰਿਵਾਰਾਂ ਨਾਲ ਸੰਪਰਕ ਕੀਤਾ ਗਿਆ, ਪਰ ਉਹਨਾਂ ਵਿੱਚੋਂ ਦੋ ਪਰਿਵਾਰ ਅਤੇ ਨੌਜਵਾਨਾਂ ਵੱਲੋਂ ਮੀਡੀਆ ਸਾਹਮਣੇ ਆ ਕੇ ਕੋਈ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ। ਉੱਥੇ ਹੀ ਗੁਰਵਿੰਦਰ ਸਿੰਘ ਵੱਲੋਂ ਪਮਾਨਾ ਦੇ ਜੰਗਲਾਂ ਦੀ ਇੱਕ ਵੀਡੀਓ ਵੀ ਸਾਂਝੀ ਕੀਤੀ ਗਈ ਹੈ, ਜਿਸ ਵਿੱਚ ਚਾਰ ਘੰਟੇ ਕਿਸ਼ਤੀ ਵਿੱਚ ਸਫ਼ਰ ਕਰਕੇ ਪੂਰੇ ਗਿੱਲੇ ਹੋ ਕੇ ਠੰਡ ਵਿੱਚ ਉਹ ਦਰਿਆ ਪਾਰ ਕਰਦੇ ਹਨ। ਉਸਨੇ ਮੰਗ ਕੀਤੀ ਕਿ ਦੋ ਨੰਬਰ ਵਿੱਚ ਭੇਜਣ ਵਾਲੇ ਏਜੰਟਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਇਸੇ ਨੌਜਵਾਨ ਨੇ ਦੱਸਿਆ ਕਿ ਜਦੋਂ ਉਹਨਾਂ ਦਾ ਜਹਾਜ਼ ਅੰਮ੍ਰਿਤਸਰ ਉਤਾਰਿਆ ਗਿਆ ਤਾਂ ਜਿੰਨੇ ਵੀ ਨੌਜਵਾਨਾਂ ਦੇ ਸਿਰ ਤੇ ਦਸਤਾਰ ਨਹੀਂ ਸੀ, ਉਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਸਤਾਰਾਂ ਦਿੱਤੀਆਂ ਗਈਆਂ।
ਨਾ ਜੀ, ਹਰਭਜਨ ਸਿੰਘ ਲੰਬੜਦਾਰ ਬੋਲਦਾ। ਹਾਂਜੀ, ਪਿੰਡ ਨੰਗਲ।
ਬੇਟੇ ਦਾ ਕੀ ਨਾਮ ਬੇਟੇ ਦਾ ਕੀ ਨਾਮ ਹੈ?
ਗੁਰਵਿੰਦਰ ਸਿੰਘ ਬੇਟੇ ਦਾ ਨਾਂ।
ਕਦੋਂ ਗੁਰਵਿੰਦਰ ਸਿੰਘ ਨੂੰ ਭੇਜਿਆ ਸੀ ਤੇ ਕਿੱਥੋਂ ਕਿੱਥੋਂ ਪੈਸੇ ਇਕੱਠੇ ਕੀਤੇ?
ਗੁਰਵਿੰਦਰ ਸਿੰਘ ਨੂੰ ਤੇ ਭੇਜੇ ਨੂੰ ਛੇ ਸੱਤ ਮਹੀਨੇ ਹੋ ਗਏ, ਲੇਕਿਨ ਜਦੋਂ ਭੇਜਿਆ ਸੀ ਉਦੋਂ ਤੇ ਵੀਹ ਦਿਨ ਦਾ ਟਾਈਮ ਏਜੰਟ ਦਾ ਸੀਗਾ, ਤੇ ਪਰ ਖਿੱਚਦਿਆਂ ਖਿਚਾਉਂਦਿਆਂ ਛੇ ਸੱਤ ਮਹੀਨੇ ਲੈ ਗਏ। ਹੁਣ ਉਹ ਤੋਂ ਬਿਹਤਰ ਇਹ ਆ ਵੀ ਪੈਸੇ ਤੇ ਚਲੋ ਇਹੋ ਹੀ ਜ਼ਿਮੀਂਦਾਰ ਅਸੀਂ ਬੰਦੇ ਆ, ਅਸੀਂ ਕਿਹੜੀ ਵੀ ਇੰਨੀ ਸਾਡੀ ਕੋਈ ਆਮਦਨੀ ਉਹੋ ਜਿਹੀ ਨਹੀਂ। ਪੈਲੀ ਵੇਚ ਕੇ ਕੁਝ ਲਿਮਟ ਬਣਾਈ, ਉਹ ਪੈਲੀ ਵੇਚੀ। ਤੇ
ਕੀ ਕੁਛ ਕਿਹਾ ਏਜੰਟ ਨੇ ਉਦੋਂ?
ਏਜੰਟ ਨੇ ਤੇ ਸਾਨੂੰ ਇਹੋ ਹੀ ਕਿਹਾ ਸੀ ਵੀ ਪੰਦਰਾਂ ਤੋਂ ਅੱਵਲ ਤੇ ਬਾਰਾਂ, ਨਹੀਂ ਤੇ ਪੰਦਰਾਂ, ਪੰਦਰਾਂ ਤੋਂ ਲਾਸਟ ਵੀਹ, ਵੀਹ ਦਿਨ ਦੇ ਵਿੱਚ ਸਿੱਧੀ ਫਲੈਟ ਹੋਊ। ਪਰ ਜਦੋਂ ਜੰਗਲਾਂ ਰਾਹੀਂ ਪੈ ਗਏ ਤੇ ਫਿਰ ਲੰਘ ਗਿਆ, ਮਹੀਨਿਆਂ ਦੇ ਮਹੀਨੇ ਲੰਘ ਗਏ ਫਿਰ।
ਕਿੱਥੋਂ ਫਲਾਈਟ ਜਿਹੜੀ ਆ ਤੁਹਾਨੂੰ ਡਾਇਰੈਕਟ ਕਹਿ ਕਰਨ ਵਾਸਤੇ ਕਿਹਾ ਗਿਆ ਸੀ?
ਇੱਥੋਂ ਅੰਮ੍ਰਿਤਸਰੋਂ ਫਲਾਈਟ ਡਾਇਰੈਕਟ ਕਹਿੰਦੇ ਸੀ ਕਰਨੀ ਆ, ਪਰ ਬੰਬਿਓਂ ਜਾ ਕੇ ਫਿਰ ਅੰਮ੍ਰਿਤਸਰੋਂ ਬੰਬੇ, ਬੰਬਿਓਂ ਫਿਰ ਗਵਾਨਾ ਦੀ ਕਰਵਾਤੀ, ਪਤਾ ਨਹੀਂ ਕਿੱਥੇ ਕਿੱਥੇ ਖੜਿਆ ਕਿੱਥੇ ਨਹੀਂ। ਹੁਣ
ਤੁਹਾਨੂੰ ਲੱਗਦਾ ਕਿ ਏਜੰਟ ਜਿਹੜੇ ਨੇ ਝੂਠ ਮਾਰ ਰਹੇ ਸੀਗੇ?
ਦੇਖੋ ਜੀ, ਏਜੰਟਾਂ ਦੇ ਤੇ ਇਹੋ ਹੀ ਹੈ, ਸਾਡੇ ਨਾਲ ਇਹ ਜਿਹੜਾ ਅੰਮ੍ਰਿਤਸਰ ਦਾ ਏਜੰਟ ਸੀਗਾ, ਇਹਨੇ ਸਾਡੇ ਨਾਲ ਇਹੋ ਗੱਲ ਕੀਤੀ ਸੀ ਵੀ ਵੀਹ ਦਿਨ। ਹੁਣ ਅੱਗੇ ਕੀ ਪਤਾ ਕਿੰਨੇ ਏਜੰਟ ਕਿੰਨੇ ਨਹੀਂ ਕੀਤੇ, ਉਹ ਹੁਣ ਏਜੰਟਾਂ ਦੇ ਉਹਨਾਂ ਨੂੰ ਪਤਾ ਹੋਏਗਾ ਵੀ ਕੀ ਹੈ ਕੀ ਨਹੀਂ।
ਤੁਹਾਨੂੰ ਕਦੋਂ ਬੇਟੇ ਦੱਸਿਆ ਮੈਂ ਜੰਗਲਾਂ ਰਾਹੀਂ ਜਾ ਰਿਹਾ? ਦੱਸਿਆ ਤੁਹਾਡੀ ਗੱਲਬਾਤ ਹੋਈ ਬੇਟੇ ਨਾਲ?
ਸਾਡੀ ਤੇ ਗੱਲਬਾਤ ਹੁੰਦੀ ਰਹਿੰਦੀ ਸੀ, ਜਦੋਂ ਚਿਰ ਤੇ ਫੋਨ ਸੀ ਉਹਨਾਂ ਚਿਰ ਹੁੰਦੇ ਰਹੇ, ਫੋਨ ਖੋਹ ਵੀ ਲੈਂਦੇ ਰਹੇ ਆ ਡੌਂਕਰ, ਤੇ ਵਿੱਚੋਂ ਫੋਨ ਦੇ ਵੀ ਦਿੰਦੇ ਰਹੇ ਆ, ਪਰ ਹਾਲਤ ਬੜੀ ਮਾੜੀ ਸੀ ਵੀ ਰੋਟੀ ਖਾਣ ਨੂੰ ਨਹੀਂ, ਬ੍ਰੈਡਾਂ ਨਾਲ ਕੀ ਗੁਜ਼ਾਰੇ, ਜੰਗਲਾਂ ਰਾਹੀਂ ਗਿਆ। ਪਰ ਚਲੋ ਅਸੀਂ ਸੋਚਿਆ ਸੀ ਵੀ ਚੱਲ ਕਿਸੇ ਨਾ ਕਿਸੇ ਤਰੀਕੇ ਨਾਲ ਹੁਣ ਤੁਰਿਆ ਵਾ ਤੇ ਪਹੁੰਚ ਜੇ, ਪਰ ਇੰਨਾ ਇਹ ਨਹੀਂ ਪਤਾ ਵੀ ਪਹੁੰਚਦਿਆਂ ਸਾਰ ਹੀ ਉੱਧਰਲੀ ਸਰਕਾਰ ਨੇ ਇਹਨੂੰ ਵਾਪਸ ਕਰ ਦੇਣਾ।
ਤੁਹਾਨੂੰ ਕਦੋਂ ਪਤਾ ਲੱਗਾ ਮੈਨੂੰ ਗ੍ਰਿਫਤਾਰ ਕਰ ਲਿਆ ਗਿਆ?
ਸਾਨੂੰ ਇੱਕ ਤਰੀਕ ਨੂੰ ਮੇਰੇ ਖਿਆਲ 'ਚ ਫੋਨ ਆਇਆ ਸੀਗਾ, ਇੱਕ ਤਰੀਕ ਨੂੰ ਆ ਸਵੇਰੇ, ਵੀ ਮੈਂ ਕੰਧ ਪਾਰ ਕਰ ਗਿਆ।
ਤੇ ਪੁਲਿਸ ਆ ਰਹੀ ਹੈ ਤੇ ਮੈਨੂੰ ਗੱਡੀ ਆਉਣ ਡਈ ਹੈ ਤੇ ਸਾਨੂੰ ਚੁੱਕ ਲੈਣਾ ਉਹਨਾਂ ਨੇ, ਤੇ ਹੁਣ ਫੋਨ ਪਤਾ ਨਹੀਂ ਆਏ ਕਿ ਨਾ ਆਏ।
ਤੇ ਕਿੰਨੇ ਚਿਰ ਬਾਅਦ ਸੰਪਰਕ ਹੋਇਆ ਸੀਗਾ ਮੁੜ?
ਹੁਣ ਤੇ ਆ ਉਦਣ ਹੀ ਸੰਪਰਕ ਸ- ਰਾਤ ਹੀ ਹੋਇਆ ਬਾਰਾਂ ਵਜੇ ਵੀ ਜਿੱਦਾਂ ਦਾ ਚੱਕਿਆ,
ਜਦੋਂ ਜਹਾਜ਼ ਤੀਜਾ ਲੈਂਡ ਕੀਤਾ?
ਜਿਹਦਾ ਤੀਜਾ ਜਹਾਜ਼ ਲੈਂਡ ਕੀਤਾ। ਅਸੀਂ ਤੇ ਪਤਾ ਕਰਦੇ ਰਹੇ ਹਾਂ ਵੀ ਕੀ ਹਿਸਾਬ ਕਿਤਾਬ ਕੀ ਨਹੀਂ, ਪਰ ਉਹ ਸਾਨੂੰ ਉਦਣ ਹੀ ਪਤਾ ਲੱਗਾ ਜਿੱਦਣ ਆ ਹੀ ਗਿਆ ਰਾਤ ਨੂੰ।
ਤੁਹਾਨੂੰ ਇਮੀਗ੍ਰੇਸ਼ਨ ਦਾ ਫੋਨ ਆਇਆ ਸੀਗਾ ਕਿ ਜਾਂ ਮੈਸੇਜ?
ਨਹੀਂ, ਕਿਸੇ ਦਾ ਫੋਨ ਨਹੀਂ, ਕੋਈ ਕੱਖ ਨਹੀਂ ਸਾਨੂੰ, ਕੋਈ ਥਾਣੇ ਵਾਲੇ ਦਾ ਨਹੀਂ, ਕਿਸੇ ਦਾ ਨਹੀਂ ਕੁਝ ਆਇਆ।
ਤੇ ਕਿੱਦਾਂ ਪਤਾ ਲੱਗਾ ਕਿ ਮੁੰਡਾ ਤੁਹਾਡਾ ਜਹਾਜ਼?
ਸਾਨੂੰ ਮੁੰਡੇ ਨੇ ਫੋਨ ਕੀਤਾ ਵੀ ਮੈਂ ਤੇ ਅੰਮ੍ਰਿਤਸਰ ਆ ਗਿਆ।
ਮੈਂ ਆ ਗਿਆ।
ਅੱਛਾ।
ਕੀ ਮੰਗ ਹੈ ਸਰਕਾਰਾਂ ਤੋਂ?
ਸਰਕਾਰ ਕੋ ਮੰਗ ਤੇ ਹੁਣ ਅਸੀਂ ਕੀ ਕਰ ਸਕਦੇ ਹਾਂ ਵੀ ਸਾਡੇ ਜੇ ਤੇ ਮਦਦ ਕਰ ਸਕਦੀ ਹੈ ਕੋਈ, ਤੇ ਜੇ ਤੇ ਨੌਕਰੀ ਭ- ਵੇਖ ਕੇ ਉਹ ਭਰਤੀਆਂ ਵੇਖੀਆਂ ਸੀ ਤੇ ਉਹਨੂੰ ਨਹੀਂ ਭਰਤੀ ਕੀਤਾ ਗਿਆ, ਚਾਹੇ ਤੇ ਕੋਈ ਨੌਕਰੀ ਦੇ ਖੜੇ ਤੇ ਚਾਹੇ ਫਿਰ ਸਾਡਾ ਥੋੜ੍ਹਾ ਬਹੁਤੀ ਮਦਦ ਕਰੇ ਤੇ ਚੱਲ ਸਾਡਾ ਕਰਜ਼ਾ ਕੁਰਜ਼ਾ ਉਤਰ ਜੇ। ਇਹੋ ਹੀ ਬੈਂਕ ਨੇ ਤੇ ਸਾਨੂੰ ਛੱਡਣਾ ਨਹੀਂ, ਬੈਂਕ ਨੇ ਤੇ ਸਾਡੇ ਕੋਲ ਲੈਣੇ ਹੀ ਲੈਣੇ ਆ ਜਿਹੜੇ ਲੈਣੇ। ਤੇ ਚਲੋ ਸਰਕਾਰ ਕੋ ਅਸੀਂ ਮਦਦ ਕਰਨੇ ਵੀ ਚੱਲ ਥੋੜ੍ਹੇ ਬਹੁਤੇ ਸਰਕਾਰ ਕਰੇ ਕੁਝ, ਚਲੋ ਏਜੰਟ ਦੇ ਤਰਲਾ ਮਿੰਨਤ ਕਰਾਂਗੇ ਤੇ ਦੇਗਾ ਦੇ, ਠੀਕ ਹੈ, ਠੀਕ ਹੈ।
ਮੇਰਾ ਨਾਮ ਗੁਰਵਿੰਦਰ ਸਿੰਘ ਜੀ, ਪਿੰਡ ਨੰਗਲ ਮੀਨ। ਬਾਈ ਸਤੰਬਰ ਨੂੰ ਮੈਂ ਜੀ ਬੰਬਿਓਂ ਗਿਆ ਜੀ ਗੁਆਨਾ ਨੂੰ। ਹਾਂਜੀ, ਡੋਂਕੀ 'ਚ।
ਕਿੱਥੋਂ ਕਿੱਥੋਂ ਦੇ ਗਏ ਸੀ?
ਗੁਆਨਾ ਤੋਂ ਸਰ ਗਿਆ ਮੈਂ ਬ੍ਰਾਜ਼ੀਲ, ਪੇਰੂ, ਕੋਲੰਬੀਆ ਦੇ ਵਿੱਚ ਤੇ ਪਨਾਮਾ ਜੰਗਲ। ਹਾਂਜੀ।
ਕੀ ਗੱਲਬਾਤ ਹੋਈ ਏਜੰਟ ਨਾਲ?
ਏਜੰਟ ਨਾਲ ਸਰ ਇਹੋ ਗੱਲ ਹੋਈ ਹੈ ਜੀ, ਪੰਦਰਾਂ ਦਿਨਾਂ ਦੇ ਵਿੱਚ ਤੁਹਾਨੂੰ ਅਮਰੀਕਾ ਪਹੁੰਚਾ ਦਾਂਗੇ, ਤੇ ਫਿਰ ਸਰ ਇਹਨਾਂ ਨੇ ਕਹਿੰਦੇ ਵੀ ਤੁਹਾਨੂੰ ਬਾਈ ਫਲਾਈਟ ਭੇਜਾਂਗੇ। ਇਹਨਾਂ ਨੇ ਥੱਲੇ ਵਾਲੀ ਡੋਂਕੀ 'ਚ ਭੇਜਤਾ ਜੀ ਸਾਨੂੰ। ਹਾਂਜੀ।
ਫਿਰ ਕੀ ਹਾਲਾਤ ਸੀ ਡੌ- ਡੌਂਕੀ ਰਾਹੀਂ ਜਦੋਂ ਗਏ? ਕਿੰਨਾ ਚਿਰ ਜੰਗਲ 'ਚ ਰਹੇ?
ਡੋਂਕੀ ਤਾਂ ਸਰ ਦੋ ਦਿਨ ਜੰਗਲਾਂ 'ਚ ਰਹੇ ਜੀ ਮੈਂ। ਹਾਂਜੀ।
ਕੀ ਹਾਲਾਤ ਸੀ ਜੰਗਲ ਦੇ ਵਿੱਚ?
ਹਾਲਾਤ ਬਹੁਤ ਮਾੜੇ ਆ ਮਹਾਰਾਜ। ਹਾਂਜੀ, ਪਹਾੜੀਆਂ ਚੜ੍ਹਨੀਆਂ ਪੈਂਦੀਆਂ ਵਾ, ਮੀਂਹ ਪੈਂਦਾ ਜੀ, ਬਹੁਤ ਮਾੜੇ ਹਾਲਾਤ ਆ ਮਹਾਰਾਜ।
ਕੋਈ ਰਸਤੇ ਦੇ ਵਿੱਚ ਤੁਹਾਨੂੰ ਅ, ਹੋਰ ਵੀ ਨੌਜਵਾਨ ਮਿਲੇ ਸੀ?
ਕੀ ਕੁਛ ਸਹਿਣਾ ਪਿਆ?
ਹਾਂਜੀ, ਹੋਰ ਵੀ ਨੌਜਵਾਨ ਹੈਗੇ ਸੀ, ਅਸੀਂ ਬਾਈ ਤੇਈ ਜਣੇ ਸੀ। ਹਾਂਜੀ, ਸਾਰੇ ਜਣੇ ਸਰ ਇੱਧਰੋਂ ਪ ਪਹਾੜੀਆਂ ਚੜ੍ਹ ਕੇ ਗਏ ਆ। ਪਹਾੜੀਆਂ ਕੋਈ ਵੱਡੀਆਂ ਵੀ ਹੈਗੀਆਂ, ਕੋਈ ਛੋਟੀਆਂ ਵੀ ਹੈਗੀਆਂ ਸੀ। ਨਦੀਆਂ ਦੇ ਵਿੱਚੋਂ ਲੰਘ ਕੇ ਵੀ ਜਾਣਾ ਪੈਂਦਾ ਜੀ, ਪੱਥਰ ਵੀ ਚੜ੍ਹਨੇ ਪੈਂਦੇ ਆ ਪਹਾੜੀਆਂ ਦੇ। ਹਾਂਜੀ।
ਕਹਿੰਦੇ
ਛੋਟੇ ਬੱਚੇ ਵੀ ਮੌਜੂਦ ਰਹਿੰਦੇ ਨੇ?
ਨਹੀਂ, ਛੋਟੇ ਬੱਚੇ ਤਾਂ ਸਰ ਸਾਡੇ ਨਾਲ ਕੋਈ ਨਹੀਂ ਗਿਆ ਜੀ।
ਕਹਿੰਦੇ ਡੌਂਕਰ ਬੜਾ ਪਰੇਸ਼ਾਨ ਕਰਦੇ, ਬੜਾ ਤਾਂ ਗਾਲੀ ਗਲੋਚ ਕਰਦੇ, ਮਾਰਦੇ ਆ।
ਨਹੀਂ ਸਰ, ਡੌਂਕਰ ਨੇ ਤਾਂ ਕੋਈ ਗਾਲੀ ਗਲੋਚ ਮਾਰ ਪਿੱਟ ਨਹੀਂ ਕੀਤੀ ਵੈਸੇ ਸਾਡੇ ਨਾਲ ਜਦੋਂ ਆਪਾਂ ਗਏ ਹਾਂ ਜੀ। ਹਾਂਜੀ।
ਫਿਰ ਕਿੰਨੇ ਵਜੇ ਤੁਸੀਂ ਜਿਹੜਾ ਵਾ, ਕਿੰਨੀ ਤਰੀਕ ਨੂੰ ਜਿਹੜਾ ਵਾ ਤੁਸੀਂ ਬਾਰਡਰ ਤੇ ਪਹੁੰਚ ਗਏ ਸੀ?
ਸਰ ਮੈਂ ਇੱਕ ਫਰਵਰੀ ਨੂੰ ਪੁੱਜਿਆ ਜੀ। ਇੱਕ ਫਰਵਰੀ ਨੂੰ ਸਰ ਮੈਨੂੰ ਬਾਰਡਰ ਪੈਟਰੋਲਿੰਗ ਨੇ ਅਰੈਸਟ ਕਰ ਲਿਆ ਸੀ ਅਤੇ ਚੌਦਾਂ ਫਰਵਰੀ ਨੂੰ ਸਰ ਮੈਨੂੰ ਉੱਥੋਂ ਉਹਨਾਂ ਨੇ ਪਲੇਨ ਦੇ ਵਿੱਚ ਚਾੜ੍ਹਤਾ ਸੀਗਾ।
ਤੇ
ਹਾਂਜੀ।
ਫਿਰ ਜਦੋਂ ਕੈਂਪ 'ਚ ਕਿੰਨਾ ਚਿਰ ਰਹੇ?
ਕੈਂਪ ਦੇ ਵਿੱਚ ਸਰ ਮੈਂ ਚੌਦਾਂ ਪੰਦਰਾਂ ਦਿਨ ਰਿਹਾ ਜੀ।
ਕੀ ਕੁਛ ਕੀਤਾ ਕੈਂਪ ਦੇ ਵਿੱਚ ਫਿਰ?
ਕੈਂਪ ਦੇ ਵਿੱਚ ਸਰ ਇਹੀ ਵੀ ਆਪਣੇ ਖਾਣ ਨੂੰ ਦਿੰਦੇ ਸੀ ਉਹ ਚਿਪਸ ਚੁਪਸ ਜੇ ਹੋ ਗਏ ਜਾਂ ਵੀ ਆਪਣੇ ਸੇਬ ਹੋ ਗਿਆ, ਚੋਕਲੇਟ, ਬਿਸਕੁਟ ਇੱਦਾਂ, ਮਤਲਬ ਜੇ ਰਾਤ ਨੂੰ ਇੱਕ ਵਜੇ ਹੋ ਗਿਆ ਨਹਾਉਣ ਲੈ ਜਾਂਦੇ ਸੀ ਸਰ, ਏ ਸੀ ਚੱਲਦਾ ਰਹਿੰਦਾ ਸੀ। ਹਾਂਜੀ।
ਮਤਲਬ ਤਸ਼ੱਦਦ ਕੀਤਾ ਗਿਆ ਤੁਹਾਡੇ ਤੇ?
ਹਾਂਜੀ ਸਰ।
ਕੋਈ ਮੈਂਟਲੀ ਟੌਰਚਰ ਵੀ ਕੀਤਾ ਗਿਆ ਤੁਹਾਨੂੰ?
ਫਿਰ ਕਦੋਂ ਤੁਹਾਨੂੰ
ਨਹੀਂ ਸਰ।
ਕਿਸੇ ਪ੍ਰਕਾਰ ਦੀ ਦਬਾਅ ਤਾਂ ਨਹੀਂ?
ਨਹੀਂ ਨਹੀਂ।
ਫਿਰ ਅਹ, ਕਦੋਂ ਤੁਹਾਨੂੰ ਪਤਾ ਲੱਗਾ ਵੀ ਤੁਹਾਨੂੰ ਇੰਡੀਆ ਲੱਗੇ ਭੇਜਣ?
ਸਰ ਸਾਨੂੰ ਤਾਂ ਚੌਦਾਂ ਤਰੀਕ ਇਹਨਾਂ ਨੇ ਜਦੋਂ ਲਿਸਟ ਆਈ, ਅਸੀਂ ਕਿਹਾ ਸਾਨੂੰ ਰਿਲੀਜ਼ ਕਰਨ ਲੱਗੇ ਨੇ ਸਰ, ਉਦੋਂ ਸਾਨੂੰ ਚੌਦਾਂ ਤਰੀਕ ਨੂੰ ਇਹਨਾਂ ਨੇ ਪਲੇਨ ਦੇ ਵਿੱਚ ਚਾੜ੍ਹਤਾ ਸੀ ਅਤੇ ਉਹ ਪਲੇਨ ਦੇ ਵਿੱਚ ਚੜ੍ਹ ਕੇ ਸਰ ਸਾਨੂੰ ਸਿੱਧਾ ਇੱਥੇ ਅੰਮ੍ਰਿਤਸਰ ਲੈ ਆਏ ਨੇ।
ਪਲੇਨ ਦੇ ਵਿੱਚ ਕਦੋਂ ਚਾੜ੍ਹੇ ਤਾਂ ਕੀ ਕੀ ਬੰਨਿਆ ਗਿਆ ਤੁਹਾਨੂੰ ਕਿੱਦਾਂ?
ਹਾਂਜੀ ਸਰ, ਹੱਥ ਘੜੀਆਂ ਲੱਗੀਆਂ ਸੀ, ਪੈਰਾਂ ਨੂੰ ਵੀ ਲੱਗੀਆਂ ਸੀ ਅਤੇ ਹੱਥਾਂ ਨੂੰ ਵੀ ਲੱਗੀਆਂ ਸੀ। ਹਾਂਜੀ ਸਰ।
ਤੇ ਕਦੋਂ ਉਤਾਰੀਆਂ ਗਈਆਂ ਸੀ ਇਹ?
ਇਹ ਸਰ ਜਦੋਂ ਆਪਣਾ ਇਹ ਆਪਣਾ ਇੱਥੇ ਅੰਮ੍ਰਿਤਸਰ ਜਦੋਂ ਲੈਂਡ ਹੁੰਦਾ, ਇੱਕ ਘੰਟੇ ਪਹਿਲਾਂ ਸਾਡੇ ਹੱਥ ਹੱਥ ਕੜੀਆਂ ਵੀ ਖੋਲ੍ਹਦੀਆਂ ਸੀ ਇਹਨਾਂ ਨੇ।
ਹੂੰ।
ਹਾਂਜੀ।
ਕਿੰਨੇ ਘੰਟੇ ਇਮੀਗ੍ਰੇਸ਼ਨ ਦਾ ਟਾਈਮ ਰਿਹਾ ਉੱਥੇ ਅੰਮ੍ਰਿਤਸਰ ਵਿੱਚ?
ਅੰਮ੍ਰਿਤਸਰ ਸਰ ਕੋਈ ਇਹੋ ਕੋਈ ਦਸ ਤੋਂ ਪੰਦਰਾਂ ਮਿੰਟ, ਵੀਹ ਮਿੰਟ ਇੰਨਾ ਕੁ ਹੀ।
ਕਿੰਨੇ ਵਜੇ ਉੱਥੋਂ ਰਵਾਨਾ ਹੋਏ ਸੀਗੇ ਘਰ ਅੰਮ੍ਰਿਤਸਰ?
ਮੈਂ ਸਰ ਕੋਈ ਸਾਢੇ ਕੁ ਤਿੰਨ ਵਜੇ ਤੋਂ ਤੁਰ ਪਿਆ ਸੀ ਉੱਥੋਂ ਏਅਰਪੋਰਟ ਤੋਂ।
ਕਹਿੰਦੇ ਜਦੋਂ ਤੁਸੀਂ ਉੱਥੇ ਉਤਰੇ ਸੀਗੇ, ਉੱਥੇ ਮੁੰਡਿਆਂ ਨੂੰ ਕੁਛ ਪਰਨੇ ਪੁਰਨੇ ਸਰੋਪੇ ਦਿੱਤੇ ਗਏ ਸੀ ਬਾਅਦ 'ਚ?
ਹਾਂਜੀ ਸਰ, ਦਿੱਤੇ ਸੀਗੇ ਪਰਨੇ।
ਕਿੰਨੇ ਮੁੰਡਿਆਂ ਨੂੰ ਕੁਛ ਕਿੰਨੇ ਦਿੱਤੇ ਸੀ?
ਇਹ ਸਰ ਨਹੀਂ ਪਤਾ ਹੈਗਾ, ਪਰ ਉੱਥੇ ਬੱਸ ਦੇ ਵਿੱਚ ਜਦੋਂ ਆਪਾਂ ਚੜ੍ਹੇ ਉਹਦੇ ਵਿੱਚ ਹੈਗੇ ਸੀ ਪਰਨੇ ਵੀ ਹੈਗੇ ਸੀਗੇ ਸਰਦਾਰਾਂ ਵਾਸਤੇ। ਹਾਂਜੀ।
ਕਿੰਨੇ ਪੈਸੇ ਲਾ ਕੇ ਗਏ ਸੀ ਤਾਂ ਕੀ ਕੀ ਵੇਚਿਆ ਪਰਿਵਾਰ ਨੇ?
ਸਰ ਮੇਰਾ ਸਾਢੇ ਸੰਤਾਲੀ ਲੱਖ ਰੁਪਏ ਲੱਗ ਗਿਆ ਜੀ, ਪੈਲੀ ਵੀ ਵੇਚੀ ਅਤੇ ਲਿਮਟ ਵੀ ਬਣਾਈ ਹੈ ਜੀ, ਪੈਲੀ 'ਤੇ ਲੋਨ ਵੀ ਲਿਆ ਜੀ। ਹਾਂਜੀ।
ਕਿੰਨੀ ਪੈਲੀ ਸੀ?
ਪੈਲੀ ਸਰ ਕੁਛ ਛੇ ਕੁ ਕਨਾਲਾਂ ਵੇਚੀ ਹੈ ਜੀ, ਬਾਕੀ ਪੈਲੀ ਸਾਰੀ 'ਤੇ ਲੋਨ ਲਿਆ ਜੀ।
ਕੀ ਕਹਿਣਾ ਚਾਹੋਗੇ ਨੌਜਵਾਨਾਂ ਨੂੰ?
ਨੌਜਵਾਨਾਂ ਨੂੰ ਸਰ ਇਹੋ ਕਹੂੰਗਾ ਵੀ ਸਹੀ ਤਰੀਕੇ ਜਾਓ, ਡੋਂਕੀ ਨਾ ਲਾਓ ਜੀ ਮਹਾਰਾਜ।